ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਸਾਲਾਨਾ ਮਹਾਨ ਗੁਰਮਤਿ ਸਮਾਗਮ ਸਿਡਨੀ ਵਿਖੇ ਦਮਦਮੀ ਟਕਸਾਲ ਵੱਲੋਂ ਮਨਾਏ ਜਾ ਰਹੇ ਹਨ। ਸਮੂਹ ਸੰਗਤਾਂ ਤੇ ਸਮੂਹ ਗੁਰਦੁਆਰਾ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਇਹ ਵੀਹ ਤਰੀਕ ਤੋਂ ਸਮਾਗਮ ਸ਼ੁਰੂ ਹੋਏ ਸੀ ਤੇ ਤਕਰੀਬਨ ਹੁਣ ਦੋ ਕੁ ਦਿਨ ਬਚੇ ਨੇ। ਅੱਜ ਦਾ ਦਿਨ ਹੈ। ਅੱਜ ਗੁਰਦੁਆਰਾ ਸਾਹਿਬ ਗਲੈਨਵੁੱਡ ਵਿਖੇ ਇਹ ਸਮਾਗਮ ਅੰਮ੍ਰਿਤ ਵੇਲੇ ਤੋਂ ਸ਼ੁਰੂ ਹੋਏ, ਜਿਨ੍ਹਾਂ ਦੇ ਵਿੱਚ ਬੱਚਿਆਂ ਦੇ ਕੈਂਪ ਵੀ ਲੱਗ ਰਹੇ ਨੇ ਤੇ ਵਿਸ਼ੇਸ਼ ਤੌਰ ਤੇ ਸਾਡੇ ਪਾਸ ਕੀਰਤਨ ਕਰਨ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਦਮਦਮੀ ਟਕਸਾਲ ਦੇ ਉਸ ਸਮੇਂ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਨੂੰ ਲੀਡ ਕਰਦੇ ਸੀ, ਉਸ ਸਮੇਂ ਤੇ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਯੂਕੇ ਵਾਲੇ, ਸੋ ਇਹ ਕੀਰਤਨ ਕਰਦੇ ਰਹੇ ਨੇ ਦਮਦਮੀ ਟਕਸਾਲ 'ਚ। ਸੋ ਅੱਜ ਇਹਨਾਂ ਸਮਾਗਮਾਂ ਦੀਆਂ ਹਾਜ਼ਰੀਆਂ ਭਰ ਰਹੇ ਨੇ। ਤਾਂ ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਪ੍ਰਵਿੰਦਰਪਾਲ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਅਤੇ ਜਾਗੋ ਲਹਿਰ ਘੱਲ ਕਲਾਂ ਦਾ ਜਥਾ ਭਾਈ ਗੁਰਸ਼ਰਨ ਸਿੰਘ ਜੀ ਦਾ ਕਵੀਸ਼ਰੀ ਜਥਾ ਉਹ ਸੰਗਤਾਂ ਨੂੰ ਕਵੀਸ਼ਰੀ ਵਾਰਾਂ ਦੁਆਰਾ ਨਿਹਾਲ ਕਰ ਰਿਹਾ ਹੈ। ਜਿੱਥੇ ਅੰਮ੍ਰਿਤ ਵੇਲੇ ਸਾਢੇ ਤਿੰਨ ਵਜੇ ਤੋਂ ਸਿਮਰਨ ਸ਼ੁਰੂ ਹੁੰਦੇ ਆ, ਨਾਲ ਨਾਲ ਨਿਤਨੇਮ ਅਤੇ ਫਿਰ ਆਸਾ ਜੀ ਦੀ ਵਾਰ ਦੇ ਸੰਪੂਰਨ ਕੀਰਤਨ, ਕਥਾ ਅਤੇ ਕਵੀਸ਼ਰੀ ਵਾਰਾਂ। ਉੱਥੇ ਨਾਲ ਨਾਲ ਬੱਚਿਆਂ ਦੇ ਕੈਂਪ ਸਾਢੇ ਨੌ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਲੱਗਦੇ ਆ। ਫਿਰ ਢਾਈ ਵਜੇ ਤੋਂ ਸੰਥਿਆ ਕਰਾਉਂਦੇ ਨੇ ਭਾਈ ਗੁਰਸ਼ਰਨ ਸਿੰਘ ਜੀ ਗੁਰੂ ਕੀ ਬਾਣੀ ਦੀ ਅਤੇ ਫਿਰ ਸੁਖਮਨੀ ਸਾਹਿਬ ਜੀ ਦੇ ਜਾਪ ਅਤੇ ਫਿਰ ਸ਼ਾਮ ਦਾ ਨਿਤਨੇਮ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਇਹ ਸਵੇਰੇ ਤਕਰੀਬਨ ਸਾਢੇ ਨੌ ਸਾਢੇ ਤਿੰਨ ਵਜੇ ਤੋਂ ਲੈ ਕਰਕੇ ਸਾਢੇ ਅੱਠ ਵਜੇ ਤੱਕ ਸ਼ਾਮਾਂ ਦਾ ਲਗਾਤਾਰ ਇਹ ਸਮਾਗਮ ਚੱਲਦੇ ਨੇ, ਜਿਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਆ ਕਰਕੇ ਲਾਹਾ ਪ੍ਰਾਪਤ ਕਰ ਰਹੀਆਂ ਨੇ। ਤੇ ਛੱਬੀ ਤਰੀਕ ਨੂੰ ਅੱਠ ਵਜੇ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਗਲੈਨਵੁੱਡ ਵਿਖੇ ਭਾਰੀ ਅੰਮ੍ਰਿਤ ਸੰਚਾਰ ਵੀ ਹੋ ਰਹੇ ਨੇ। ਜਿਨ੍ਹਾਂ ਜਿਨ੍ਹਾਂ ਮਾਈ ਭਾਈ ਨੇ ਸਤਿਗੁਰੂ ਜੀ ਦੇ ਖੰਡੇ ਬਾਟੇ ਦੀ ਦਾਤ ਨਹੀਂ ਪ੍ਰਾਪਤ ਕੀਤੀ ਅੰਮ੍ਰਿਤ ਦੀ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣੀਏ। ਤਾਂ ਸਾਧ ਸੰਗਤ ਦੀ ਬੇਨਤੀ ਹੈ ਕਿ ਕੱਲ੍ਹ ਦਾ ਇੱਕ ਦਿਨ ਦਾ ਆਪਣਾ ਕੈਂਪ ਜਿਹੜਾ ਬੱਚਿਆਂ ਦਾ ਰਹਿੰਦਾ ਹੈ, ਤਾਂ ਬੱਚਿਆਂ ਨੂੰ ਜ਼ਰੂਰ ਲੈ ਕੇ ਆਈਏ, ਭਾਵੇਂ ਘੰਟੇ ਦੋ ਘੰਟੇ ਵਾਸਤੇ ਲੈ ਕੇ ਆਈਏ, ਕੁਝ ਨਾ ਕੁਝ ਲਾਭ ਜ਼ਰੂਰ ਪ੍ਰਾਪਤ ਹੋਏਗਾ। ਤੇ ਐਤਵਾਰ ਨੂੰ ਡੇਢ ਦੋ ਵਜੇ ਦੇ ਨਾਲ ਇਹਨਾਂ ਸਮਾਗਮਾਂ ਦੀ ਸਮਾਪਤੀ ਹੋ ਰਹੀ ਹੈ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਸਮੁੱਚੀਆਂ ਸੰਸਥਾਵਾਂ ਦਾ ਧੰਨਵਾਦ ਹੈ, ਜਿਹਦੇ ਵਿੱਚ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਮਿੰਟੋ, ਗੁਰਦੁਆਰਾ ਸਾਹਿਬ ਰਿਵਸਬੀ ਅਤੇ ਵਿਸ਼ੇਸ਼ ਤੌਰ 'ਤੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਬਲੈਕ ਟਾਊਨ ਅਤੇ ਗੁਰਦੁਆਰਾ ਸਾਹਿਬ ਗਲੈਨਵੁੱਡ, ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਅਤੇ ਸੁਪਰੀਮ ਐਸੋਸੀਏਸ਼ਨ ਸੁਪਰੀਮ ਸਿੱਖ ਐਸੋਸੀਏਸ਼ਨ, ਸਾਰਿਆਂ ਦਾ ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜਿਹੜੇ ਆਪਣਾ ਤਨ ਮਨ ਧਨ ਦੇ ਨਾਲ ਇਹਨਾਂ ਸਮਾਗਮਾਂ ਦੇ ਵਿੱਚ ਸੇਵਾਵਾਂ ਕਰ ਰਹੇ ਨੇ। ਸੋ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਸਾਰੇ ਇਸੇ ਤਰ੍ਹਾਂ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਇਹਨਾਂ ਸਮਾਗਮਾਂ ਦੇ ਵਿੱਚ ਸਾਡਾ ਸਾਥ ਦਿੰਦੇ ਰਹਿਣਗੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜੋ ਇਹ ਪ੍ਰੋਗਰਾਮ ਚੱਲ ਰਹੇ ਹਨ, ਵਿਸ਼ੇਸ਼ ਤੌਰ ਤੇ ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਸੰਬੰਧ ਵਿੱਚ ਵੱਖੋ ਵੱਖ ਗੁਰੂ ਘਰਾਂ ਵਿਖੇ ਤੋਂ ਜੋ ਦਮਦਮੀ ਸਾਹਿਬ ਦੇ ਸਮੂਹ ਸਿੰਘ ਮਿਲ ਕਰਕੇ, ਸਮੂਹ ਸੰਗਤ ਮਿਲ ਕਰਕੇ ਹਰ ਸਾਲ ਦੀ ਤਰ੍ਹਾਂ ਜੋ ਪੂਰਾ ਹਫ਼ਤਾ ਜੋ ਇਹ ਸਿੱਖੀ ਪ੍ਰਚਾਰ ਲਈ ਉਦਮ ਵੱਖੋ ਵੱਖ ਗੁਰੂ ਘਰਾਂ ਵਿਖੇ ਹੁੰਦਾ ਹੈ, ਤਾਂ ਇਸ ਟਾਈਮ 'ਤੇ ਜੋ ਮੇਨ ਗੁਰਦੁਆਰਾ ਹੈ, ਇਸ ਸਥਾਨ 'ਤੇ ਕੈਂਪ ਲੱਗ ਰਹੇ ਹਨ। ਸੋ ਅਰਦਾਸ ਇਹਨਾਂ ਨੂੰ ਤੋਂ ਭਾਈ ਅਮਰੀਕ ਸਿੰਘ ਜੀ ਹੋਰਾਂ ਸਾਰੀਆਂ ਸੰਗਤਾਂ ਨੇ ਮਿਲ ਕਰਕੇ ਜੋ ਇੰਗਲੈਂਡ ਤੋਂ ਗੁਰਮਤਿ ਪ੍ਰਚਾਰ ਲਈ ਦਾਸ ਨੂੰ ਇੱਥੇ ਇਹਨਾਂ ਨੇ ਬੁਲਾਇਆ ਹੈ, ਤੋ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸੰਗਤਾਂ 'ਚ ਬਹੁਤ ਭਾਰੀ ਉਤਸ਼ਾਹ ਹੈ ਔਰ ਹਰ ਸਾਲ ਗੁਰਮਤਿ ਜੋ ਇਹ ਕੈਂਪ ਲੱਗਦਾ ਹੈ, ਇਹਦੇ ਵਿੱਚ ਬਹੁਤ ਸਾਰੀ ਅਚੀਵਮੈਂਟ ਹੁੰਦੀ ਹੈ। ਸੋ ਦਾਸਰੇ ਵਿਸ਼ੇਸ਼ ਤੌਰ 'ਤੇ ਕਿ ਜਿਵੇਂ ਕਿ ਭਾਈ ਅਮਰੀਕ ਸਿੰਘ ਨੇ ਦੱਸਿਆ ਕਿ ਸਾਨੂੰ ਇਹ ਗੁਰਬਾਣੀ ਸਿੱਖਣ ਦੇ ਮੌਕੇ ਮਿਲੇ, ਟਕਸਾਲ ਦੇ ਵਿੱਚ ਜੋ ਪਾਠ ਨੂੰ ਸਿਖਾਇਆ ਗਿਆ ਕਿ ਪਾਠ ਸ਼ੁੱਧ ਪੜ੍ਹਨਾ ਕਿਉਂ ਜ਼ਰੂਰੀ ਹੈ। ਸੋ ਦਾਸ ਵਿਸ਼ੇਸ਼ ਤੌਰ 'ਤੇ ਇਹ ਗੁਰਬਾਣੀ ਸੰਥਿਆ ਵਾਸਤੇ ਔਰ ਕੀਰਤਨ ਵਾਸਤੇ ਇਸ ਸੋ ਆਪ ਜੀ ਕੋਲ ਆਏ ਹਨ। ਦਾਸ ਬੇਨਤੀ ਕਰੇਗਾ ਕਿ ਇਹਨਾਂ ਕੈਂਪਾਂ ਦੇ ਵਿੱਚ ਜੋ ਸਭ ਤੋਂ ਜ਼ਰੂਰੀ ਗੱਲ ਹੈ, ਗੁਰੂ ਜੀ ਦਾ ਹੁਕਮ ਹੈ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਨੂੰ ਸਾਰਿਆਂ ਨੂੰ ਹੁਕਮ ਹੈ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ, ਔਰ ਧੰਨ ਗੁਰੂ ਜੀ ਬਖਸ਼ਿਸ਼ ਕਰਕੇ ਸਾਨੂੰ ਨੰਦੇੜ ਦੀ ਧਰਤੀ ਤੇ ਆਪ ਸੱਚਖੰਡ ਜਾਣ ਤੋਂ ਪਹਿਲਾਂ ਕਿ ਅੱਗੇ ਤੋਂ ਕੋਈ ਵੀ ਦੇਹ ਸਰੂਪ 'ਚ ਗੁਰੂ ਨਹੀਂ ਹੋਏਗਾ, ਸਿਰਫ ਤੇ ਸਿਰਫ ਗੁਰੂ ਸ਼ਬਦ, ਗੁਰੂ ਦੀ ਬਾਣੀ ਹੀ ਗੁਰੂ ਹੋਏਗੀ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇਹ ਬਾਣੀ ਨੂੰ ਪੜ੍ਹਨ ਦਾ ਸੱਚੇ ਪਾਤਸ਼ਾਹ ਜੀ ਨੇ ਹੁਕਮ ਕਰ ਦਿੱਤਾ। ਤਾਂ ਸਾਡਾ ਸਭ ਦਾ ਫਰਜ਼ ਬਣਦਾ ਹੈ, ਸਿੰਘ ਔਰ ਕੌਰ ਇਹ ਨਾਮ ਹੈ ਸਾਡਾ, ਸਾਨੂੰ ਪ੍ਰਾਊਡ ਹੈ, ਔਰ ਜਿਹਨੂੰ ਆਪਾਂ ਮੱਥਾ ਟੇਕਦੇ ਹਾਂ ਜੀਵਨ 'ਚ ਇੱਕ ਵਾਰ ਇਸ ਨੂੰ ਪੜ੍ਹੀਏ ਜ਼ਰੂਰ। ਤਾਂ ਉਹਦੇ ਲਈ ਦਾਸ ਨੇ ਵਿਸ਼ੇਸ਼ ਤੌਰ 'ਤੇ ਜੋ ਐਪਾਂ ਵੀ ਬਣਾਈਆਂ ਹਨ, ਔਰ ਇਸ ਸਥਾਨ 'ਤੇ ਆਪਾਂ ਸਾਰੇ ਮਿਲ ਜੁਲ ਕੇ ਸਾਰੀ ਸੰਗਤ ਦੇ ਵਿੱਚ ਪਾਠ ਨੂੰ ਸ਼ੁੱਧ ਪੜ੍ਹਨਾ ਕਿਉਂ ਜ਼ਰੂਰੀ ਹੈ, ਇਹ ਬਹੁਤ ਜ਼ਰੂਰੀ ਹੈ। ਤੇ ਇਹਦੇ ਲਈ ਹਰ ਸਿੱਖ ਤੱਕ ਅਸੀਂ ਬਾਤ ਪਹੁੰਚਾਉਣ ਆਏ ਹਾਂ। ਇਹ ਜੋ ਗੁਰਮਤਿ ਕੈਂਪ ਲੱਗਾ ਹੋਇਆ ਹੈ ਛੋਟੇ ਬੱਚਿਆਂ ਵਾਸਤੇ ਵੀ ਵੱਖੋ ਵੱਖਰੇ ਤਰ੍ਹਾਂ ਦੇ ਨਾਲ ਗੁਰਬਾਣੀ ਦਾ, ਸਿੱਖ ਇਤਿਹਾਸ ਦਾ, ਔਰ ਨਾਲ ਨਾਲ ਗੱਤਕਾ ਸਾਹਿਬ, ਹੋਰ ਅਨੇਕਾਂ ਤਰ੍ਹਾਂ ਦੇ ਨਾਲ ਸਿੱਖ ਇਤਿਹਾਸ ਨੂੰ ਇਹ ਸਾਰੇ ਟੀਚਰ ਗੁਰਭਾਈ ਸਾਰੇ ਮਿਲ ਕਰਕੇ ਬੜੀਆਂ ਹਾਜ਼ਰੀਆਂ ਲਵਾ ਰਹੇ ਹਨ। ਤਾਂ ਦਾਸ ਆਪ ਜੀ ਨੂੰ ਬੇਨਤੀ ਕਰੇਗਾ ਕਿ ਭਈ ਵੱਧ ਤੋਂ ਵੱਧ ਇਸ ਕੈਂਪ 'ਚ ਆਓ ਔਰ ਇੱਥੇ ਆਣ ਕੇ ਜੋ ਦਾਸਰਿਆਂ ਦੀ ਡਿਊਟੀ ਹੈ, ਗੁਰਬਾਣੀ ਨੂੰ ਸ਼ੁੱਧ ਪੜ੍ਹਨਾ ਕਿਉਂ ਜ਼ਰੂਰੀ ਹੈ, ਤੋ ਇੱਥੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਗੁਰੂ ਜੀ ਕਿਰਪਾ ਕਰਨ ਹਰ ਸਿੱਖ ਦੀ ਹਾਜ਼ਰੀ ਇੱਥੇ ਲੱਗੇ ਔਰ ਇਸ ਮੀਡੀਆ ਰਾਹੀਂ ਜੋ ਜੋ ਵੀ ਸੰਗਤ ਸਰਵਣ ਕਰ ਰਹੀ ਹੈ, ਆਓ ਇਸ ਗੁਰਮਤਿ ਪ੍ਰਚਾਰ ਕੈਂਪ ਵਿੱਚ ਵੱਧ ਤੋਂ ਵੱਧ ਲਾਹਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹਉ ਮੈਂ ਕਹੈ ਨਾ ਕੋਏ। ਇਹ ਚਾਰਾਂ ਨੂੰ ਕੋਈ ਭਾਗਾਂ ਵਾਲੇ ਪੜ੍ਹਦਾ ਇਹਨੂੰ ਕੋਈ। ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ, ਸਾਰੇ ਇੱਦਾਂ ਪੜ੍ਹ ਦਿੰਦੇ। ਤੂੰ ਕਹੈ ਨਾਨਕ, ਕਿੰਨੀ ਵਾਰੀ ਗੁਰਬਾਣੀ ਜਾਂਦਾ ਕਹੈ ਨਾਨਕ, ਕਹੈ ਨਾਨਕ ਹੈ। ਪੜ੍ਹਨ ਦਾ ਢੰਗ ਤਰੀਕਾ ਵਾ, ਜਿਹੜਾ ਨਾ ਅੱਖਰ ਆਵੇ ਉਹਨੂੰ ਵੱਖਰਾ ਪਕਾ ਲਓ, ਕੱਕਾ ਵੱਖਰਾ ਕਰ ਨਹੀਂ ਪੜ੍ਹਨਾ, ਹੈ ਨੂੰ ਪਕਾ ਲਓ ਪਹਿਲਾਂ, ਕਹੈ ਆਪਣੇ ਆਪ ਬਣ ਜਾਏਗਾ। ਫੇਰ ਪੜ੍ਹੀਏ, ਨਾਨਕ ਹੁਕਮੈ ਜੇ ਬੁੱਝੈ। ਤੇ ਬੁੱਝੈ ਪਾਠ ਦੋ ਤਰ੍ਹਾਂ ਦਾ ਵਾ, ਨਾਲ ਹੀ ਕਰ ਲੈਂਦੇ ਕਿਉਂਕਿ ਸੌਫਟ ਪੜੋਗੇ ਇਹਦਾ ਅਰਥ ਹੋ ਰਿਹਾ, ਤੁਹਾਨੂੰ ਪਤਾ ਸਾਰਿਆਂ ਨੂੰ। ਬੁੱਝੈ ਜੇ ਜ਼ੋਰ ਨਾਲ ਪੜ੍ਹੀਏ ਉਹਦਾ ਅਰਥ ਹੋ ਰਿਹਾ ਬੁਝੈ, ਜੇ ਸੌਫਟ ਪੜੋਗੇ ਤੇ ਤ੍ਰਿਸ਼ਨਾ ਬੁਝ ਗਈ, ਲਾਈਟ ਬੁਝਾ ਦਿਓ, ਔਰ ਜੇ ਜ਼ੋਰ ਨਾਲ ਪੜ੍ਹਾਂਗੇ ਬੁੱਝੈ। ਬੁੱਝੈ ਮੀਨ ਸਮਝਣਾ। ਜੇ ਕੋਈ ਪਰਮੇਸ਼ਰ ਦੇ ਨਾਮ ਨੂੰ ਹੁਕਮ ਨੂੰ ਬੁੱਝਦਾ ਤਾਂ ਕੀ ਹੁੰਦਾ? ਤਾਂ ਹਉ ਮੈਂ ਕਹੈ ਨਾ ਕੋਏ। ਹਉਮੈ ਦਾ ਤਾਂ ਸਾਰਾ ਇਹਦਾ ਕੀ ਹੈ, ਮੈਂ ਦੀਰਘ ਰੋਗ ਹੈ, ਦਾਰੂ ਵੀ ਸਮਾਹੀ। ਹਉਮੈ ਜਿਹੜਾ ਵਾ ਕਿ ਹਉਮੈ ਆ ਜਾਂਦੇ ਮੈਂ ਕੀਤਾ, ਕਹਿੰਦੇ ਹਉਮੈ ਇਕੱਲਾ ਕੱਢ ਦੇਣਾ ਨਾ ਮੇਰੇ ਮਨ ਚੋਂ। ਸਾਧੂ ਜੀ ਕਹਿੰਦੇ ਡਾਇਰੈਕਟ ਗੁਰੂ ਜੀ ਦੇ ਚਰਨਾਂ ਤੋਂ ਦੀ ਹਾਜ਼ਰੀ ਲੱਗਦੀ ਹੈ। ਤਾਂ ਹਉਮੈ ਕਹੈ ਚੰਗੀ ਤਰ੍ਹਾਂ ਪੜ੍ਹ ਕੇ ਸਮਾਪਤ ਕਰੀਏ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਸਤਿਗੁਰੂ ਜੀ ਕਿਰਪਾ ਕਰਦੇ ਦੇਖੋ ਦੂਜੀ ਵੀ ਪੌੜੀ ਵਿੱਚ ਕਿੰਨਾ ਵਿਸ਼ਾਲ ਸੱਤ।